ਲਗਾਤਾਰ ਵੱਧ ਰਹੀ ਗਰਮੀ ਕਾਰਨ ਆਏ ਦਿਨ ਅੱਗ ਲੱਗਣ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਹਨ। ਇਸੇ ਤਹਿਤ ਅੱਜ ਸੰਗਰੂਰ ਦੇ ਬੱਸ ਅੱਡੇ ਅੰਦਰ ਵੀ ਅੱਗ ਲੱਗ ਗਈ। ਏਟੀਐਮ ਨੂੰ ਲੱਗੀ ਅੱਗ ਕਾਰਨ ਲੋਕਾਂ ਵਿੱਚ ਅਫਰਾ ਤਫਰੀ ਮਚ ਗਈ, ਜਿਸ ਕਾਰਨ ਲੋਕਾਂ ਨੇ ਅੱਗ 'ਤੇ ਕਾਬੂ ਪਾਉਣ ਦੀ ਭਾਰੀ ਜੱਦੋ-ਜਹਿਦ ਕੀਤੀ। ਅੱਗ ਲੱਗਣ ਦੀ ਘਟਨਾ ਦਾ ਪਤਾ ਨਾਲ ਦੇ ਬੁੱਕ ਸਟੋਰ ਮਾਲਕ ਨੂੰ ਪਤਾ ਲੱਗਿਆ ਅਤੇ ਉਸਨੇ ਆਪਣੀ ਦੁਕਾਨ ਵਿੱਚ ਪਏ ਅਖਬਾਰ ਅਤੇ ਕਿਤਾਬਾਂ ਬਾਹਰ ਸੁੱਟ ਦਿੱਤੀਆਂ ਅਤੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਇਸ ਮੌਕੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹਨਾਂ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਪਾਣੀ ਦੀਆਂ ਬਾਲਟੀਆਂ ਲੈ ਕੇ ਅੱਗ ਬੁਝਾਉਣ ਲੱਗ ਗਏ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਫਾਇਰ ਬ੍ਰਿਗੇਡ ਆ ਗਈ। ਲੋਕ ਬੱਸ ਅੱਡੇ ਦੇ ਅੰਦਰ ਖੜ੍ਹੀਆਂ ਸਵਾਰੀਆਂ ਨੇ ਦੱਸਿਆ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ। ਸਰਕਾਰ ਅਤੇ ਪ੍ਰਸ਼ਾਸਨ ਨੂੰ ਬੱਸ ਅੱਡੇ ਦੇ ਅੰਦਰ ਫਾਇਰ ਬ੍ਰਿਗੇਡ ਦੀ ਗੱਡੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਜੇਕਰ ਅੱਗ ਲੱਗਣ ਦੀ ਘਟਨਾਵਾਂ ਵੱਡੇ ਪੱਧਰ 'ਤੇ ਵਾਪਰ ਜਾਂਦੀ ਤਾਂ ਲੋਕਾਂ ਨੂੰ ਭੱਜਣ ਲਈ ਵੀ ਜਗ੍ਹਾ ਨਹੀਂ ਸੀ ਮਿਲਣੀ ਅਤੇ ਭਾਰੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਪਿੱਛੇ ਹੋ ਜਾਓ ਯਾਰ। ਬਾਈ ਜੀ, ਹੋ ਜਾਓ ਪਿੱਛੇ।
ਮਗਰ ਦੇਖੋ ਉੱਪਰ, ਇੱਧਰ ਉੱਪਰ ਆ, ਦੇਖੋ।
ਇਹ ਆਪਣਾ ਬਣਾਇਆ ਇਹਨੂੰ?
ਆਪਣੇ ਵੀ।
ਸਾਡੇ ਕੋਲੇ ਉੱਧਰ ਆ ਨਾ ਫਿਰ ਸਾਰਾ ਕੁਝ ਕਨੈਕਸ਼ਨ। ਇਹ ਕਦੋਂ ਲੱਗੀ ਅੱਗ?
15 ਕੁ ਮਿੰਟ ਪਹਿਲਾਂ।
ਏਸੀ ਤੋਂ ਲੱਗੀ ਆ, ਇੱਧਰ ਏਸੀ ਤੋਂ ਤਾਂ। ਅੱਛਾ। ਮਾਮਲਾ ਦੱਸੋ।
ਇੱਕ ਮਿੰਟ, ਮੈਂ ਵੀ ਆਪਣਾ ਕੰਮ ਕਰ ਰਿਹਾ।
ਤੁਸੀਂ ਕਿੱਥੋਂ?
ਭੇਜਣੀ ਹੈ। ਕੰਪਨੀ ਨੂੰ ਭੇਜਣੀ ਹੈ ਯਾਰ।
ਪਰ ਉਹ ਤਾਂ ਭੇਜਣੀ ਆ, ਠੀਕ ਹੈ ਫਿਰ।
ਭੇਜ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ।
ਆਪਾਂ।
ਆ ਫੜ, ਮੈਂ ਲੈਣਾ।
ਹਾਂ, ਲਿੰਕ ਬਣਾ ਕੇ ਭੇਜਾਂ।